ਜਾਉਂਦੇ ਵੇ ਤੁਹਾਨੂੰ ਪਤਾ ਭਈਏ ਹੁਣ ਕਾਫੀ ਤਕੜੇ ਬੰਦ ਬਣੇ ਆ ਥਣ ਥਣ ਡਿਸਟ੍ਰਿਕਟ ਵਿੱਚ ਹੁਣ ਉਹ ਜਿਹੜੇ ਬੰਦ ਬਣੇ ਆ ਉਹ ਬੰਦ ਜਦੋਂ ਬਣਦੇ ਆ ਤੇ ਜਿਹੜੀ ਮਿੱਟੀ ਔਲ ਦੇ ਹੁੰਦੀ ਆ ਉਹ ਕਿੱਦਾਂ ਮੇਨਟੇਨ ਕਰਨੀ ਕਿੱਦਾਂ ਸੰਭਾਲਨੀ ਆ ਤੇ ਜਦੋਂ ਮਿੱਟੀ ਐਦਾਂ ਖਿਲਰੀ ਹੁੰਦੀ ਆ ਕੁਛ ਉੱਪਰ ਬੀਜਾ ਨਹੀਂ ਹੁੰਦਾ ਉਹ ਜਦੋਂ ਮੀਂਹ ਜਾਂ ਬਾਰਸ਼ਾਵਾ ਹੁੰਦੀ ਆ ਇੱਕਦਮ ਖਿਲਰ ਜਾਂਦੀ ਆ ਫਿਰ ਉਹਦੇ ਵਿੱਚ ਹੁਣ ਅਸੀਂ ਜਿਹੜੀ ਫੋਰਸ ਪੰਜਾਬ ਦੀ ਆ ਸਰਕਾਰ ਉਹਨਾਂ ਨੇ ਵੀ ਸਾਨੂੰ ਸਪੋਰਟ ਦਿੱਤਾ ਇਹਦੇ ਵਿੱਚ ਕਿਉਂਕਿ ਜਦੋਂ ਇੱਕ ਦਰਖਤ ਹੁੰਦਾ ਫਿਰ ਉਹ ਜੋ ਮਿੱਟੀ ਨੂੰ ਥੋੜੀ ਮਜ਼ਬੂਤ ਕਰ ਦਿੰਦਾ ਆਲੇ ਦੁਆਲੇ ਸੋ ਇਹਦਾ ਬਹੁਤ ਜ਼ਰੂਰੀ ਆ ਕਿ ਜਿਹੜੇ ਦਰਖਤ ਲੱਗੂਗੇ ਸਾਰੇ ਜਿਹੜਾ ਜਿਹੜਾ ਬੰਦ ਬਣਿਆ ਇਹਨਾਂ ਫਿਰ ਉਹ ਮਜ਼ਬੂਤ ਹੋ ਜਾਂਦਾ ਬੰਦ ਸੋ ਅਸੀਂ ਧੰਨਵਾਦੀ ਆ ਸਾਨੂੰ ਹਰ ਵਾਰੀ ਸੰਯੋਗ ਦੇ ਦਿੰਦੇ ਆ, ਕੋਰਟ ਕਰਦੇ ਆ ਕਿ ਇਹ ਬਹੁਤ ਜ਼ਰੂਰੀ ਆ ਨਾਲੇ ਪੰਜਾਬ ਦੀ ਇਕੋਲਜੀ ਤੁਹਾਨੂੰ ਪਤਾ ਅਸੀਂ ਦਰਖਤ ਵੱਢੇ ਜਾਂਦੇ ਆ, ਅਸੀਂ ਪਿੰਡਾਂ ਸੱਤਿਆਨਾਸ਼ ਕਰ ਦਿੱਤਾ ਉੱਥੇ ਨਾ ਕੋਈ ਸ਼ਾਂ ਨਾ ਕੋਈ ਉੱਥੇ ਹਵਾ ਵਗਦੀ ਆ ਇਦਾਂ ਪਈ ਸਾਨੂੰ ਕੋਈ ਖੂਲ ਹੋਵੇ ਜਿ ਨੇਚਰਲੀ ਜ ਬੀ ਇਹ ਸਾਨੂੰ ਦਿਲ ਬੜਾ ਦੁਖਦਾ ਸਾਡਾ ਵੀ ਦੇਖ ਕੇ ਵੀ ਪੰਜਾਬ ਦਾ ਹਾਲ ਕੀ ਬਣ ਗਿਆ ਸੋ ਇੱਕ ਪਾਸੇ ਉਹ ਇਕੋਲੋਜੀ ਲਈ ਚੰਗਾ ਹੁੰਦਾ ਪੰਜਾਬ ਇਨਵਾਇਰਨਮੈਂਟ ਲਈ ਚੰਗਾ ਦੂਜੇ ਪਾਸੇ ਮਿੱਟੀ ਵੀ एकदम ਕਮਜ਼ੋਰ ਹੋ ਜਾਂਦੀ ਆ ਸੋ ਤੁਹਾਡੇ ਸਾਡੇ سپورਟ ਦਾ ਤੁਹਾਡੇ ਪਿਆਰ ਦਾ ਧੰਨਵਾਦ ਜੇ ਆਸ ਕਰਦੇ ਤੁਸੀਂ سپورਟ ਕਰਦੇ ਰਹੋ ਤੇ ਜਿਹੜੀ ਸਾਡੀ ਟੀਮ ਉਹ ਪੰਜਾਬ ਆ ਉਹ ਇਦਾਂ ਦੀ ਸੇਵਾ ਚੱਕੀ ਜਾਵੇ ਵਾਈਗੁਰਜੀਖਾ ਖਾਲਸਾ ਵਾਈਗੁਰਜੀਖੀ ਫਤਿਹ